ਅੱਜ ਦਾ ਵਿਸ਼ਾ ਹੈ ਯੂਨਾਹ ਨਬੀ ਮਾੜੇ ਦਿਨਾਂ ਚੋਂ, ਭਾਵ ਮੱਛੀ ਦੇ ਢਿੱਡ ਵਿੱਚੋਂ ਬਾਹਰ ਕਿਵੇਂ ਆਇਆ। ਮੇਰੇ ਭਾਈ ਭੈਣੋ, ਪਵਿੱਤਰ ਬਾਈਬਲ ਸਾਨੂੰ ਸਿਖਾਉਂਦੀ ਹੈ ਕਿ ਜਿਹੜਾ ਬੰਦਾ ਹੈ ਨਾ, ਇਨਸਾਨ ਹੈ, ਉਹ ਮਾੜੇ ਹਾਲਾਤਾਂ ਵਿੱਚ ਇਸ ਲਈ ਪੈਂਦਾ ਜਦੋਂ ਇਨਸਾਨ ਪਰਮੇਸ਼ਵਰ ਦੀ ਮਰਜ਼ੀ ਦੇ ਉਲਟ ਚੱਲਦਾ। ਜਦੋਂ ਬੰਦਾ ਪਰਮੇਸ਼ਵਰ ਦੀ ਰਜ਼ਾ ਦੇ ਉਲਟ ਵਿੱਚ ਚੱਲਦਾ ਆ, ਉਸ ਸਮੇਂ ਬਾਈਬਲ ਸਿਖਾਉਂਦੀ ਹੈ ਇਨਸਾਨ ਦੇ ਜੀਵਨ ਦੇ ਵਿੱਚ ਦੁੱਖ ਆਉਂਦੇ ਆ। ਉਸ ਸਮੇਂ ਇਨਸਾਨ ਦੀ ਜ਼ਿੰਦਗੀ ਵਿੱਚ ਪਰੇਸ਼ਾਨੀ ਆਉਂਦੀ ਹੈ, ਉਸ ਸਮੇਂ ਇਨਸਾਨ ਦੀ ਜ਼ਿੰਦਗੀ ਵਿੱਚ ਮੁਸ਼ਕਲ ਆ ਜਾਂਦੀ ਹੈ। ਇਸ ਲਈ ਜਿਹੜਾ ਯੂਨਾਹ ਨਬੀ ਸੀ, ਪਰਮੇਸ਼ਵਰ ਨੇ ਉਹਨੂੰ ਨੀਨਵਾ ਦੇ ਵਿੱਚ ਘੱਲਿਆ ਸੀ, ਜਾ ਉੱਥੇ ਦੇ ਲੋਕਾਂ ਨੂੰ ਪ੍ਰਚਾਰ ਕਰ, ਉਹਨਾਂ ਦੀ ਬੁਰਿਆਈ ਮੇਰੇ ਸਨਮੁਖ ਸਵਰਗ ਤੱਕ ਪਹੁੰਚੀ ਹੈ, ਉਹਨਾਂ ਦੇ ਪਾਪ, ਉਹਨਾਂ ਦੇ ਕੁਕਰਮ ਸਵਰਗ ਤੱਕ ਪਹੁੰਚੇ ਨੇ। ਇਸ ਲਈ ਮੇਰੇ ਭਾਈਓ ਭੈਣੋ, ਪਰਮੇਸ਼ਵਰ ਨੇ ਆਪਣੇ ਦਾਸ ਯੋਨਾ ਨੂੰ ਬੁਲਾਇਆ ਤੇ ਉਹਨੂੰ ਘੱਲਿਆ, ਇੱਕ ਉਹਦੇ ਕੋਲ ਸੁਨੇਹਾ ਦਿੱਤਾ, ਯੋਨਾ ਨੂੰ ਇੱਕ ਪੈਗਾਮ ਦਿੱਤਾ ਕਿ ਜਾ ਤੂੰ ਨੀਨਵਾ ਵਿੱਚ ਜਾ, ਉੱਥੇ ਜਾ ਕੇ ਮੇਰਾ ਵਚਨ ਸੁਣਾ, ਉੱਥੇ ਦੇ ਲੋਕਾਂ ਵਿੱਚ ਹੋਕਾ ਦੇ ਵੀ ਹੇ ਇਸ ਸ਼ਹਿਰ ਦੇ ਲੋਕੋ, ਤੁਸੀਂ ਆਪਣੇ ਪਾਪਾਂ ਤੋਂ ਤੋਬਾ ਕਰੋ, ਆਪਣੀਆਂ ਬੁਰਾਈਆਂ ਤੋਂ ਤੋਬਾ ਕਰ ਲਓ, ਆਪਣੇ ਭੈੜੇ ਕੰਮਾਂ ਤੋਂ ਤੋਬਾ ਕਰੋ, ਤੁਹਾਡਾ ਪਰਮੇਸ਼ਵਰ ਤੁਹਾਨੂੰ ਬਚਾਉਣਾ ਚਾਹੁੰਦਾ ਆ। ਆਪਣੇ ਬੁਰੇ ਕੰਮਾਂ ਦਾ ਤਿਆਗ ਕਰੋ, ਤੁਹਾਡੇ ਜਿਹੜੇ ਪਾਪ ਹੈ ਸੁਰਗ ਤੱਕ ਪਹੁੰਚੇ ਨੇ, ਤੁਹਾਡੇ ਗੁਨਾਹ ਸੁਰਗ ਦੇ ਜਿਉਂਦੇ ਯਹੋਵਾ ਤੱਕ ਪਹੁੰਚ ਚੁੱਕੇ ਨੇ, ਇਸ ਲਈ ਆਪਣੇ ਮਾੜੇ ਰਾਹ ਨੂੰ ਛੱਡੋ। ਜਦੋਂ ਇਹ ਪੈਗਾਮ ਯੋਨਾ ਨੂੰ ਪਰਮੇਸ਼ਵਰ ਨੇ ਦਿੱਤਾ, ਮੇਰੇ ਭਾਈ ਭੈਣੋ, ਪਰਮੇਸ਼ਵਰ ਨੇ ਨੀਨਵਾ ਨੂੰ ਘੱਲਿਆ, ਪਰ ਜਿਹੜਾ ਯੋਨਾ ਨਬੀ ਸੀ, ਜਿਹੜਾ ਯੂਨਾਹ ਨਬੀ ਸੀਗਾ, ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਆ, ਯੂਨਾਹ ਨਬੀ ਜਿਹੜਾ ਉਹ ਭੱਜ ਕੇ ਤਰਸ਼ੀਸ਼ ਨੂੰ ਗਿਆ। ਯੂਨਾਹ ਨਬੀ ਜਿਹੜਾ ਭੱਜ ਕੇ ਤਰਸ਼ੀਸ਼ ਨੂੰ ਗਿਆ ਔਰ ਬਾਈਬਲ ਸਿਖਾਉਂਦੀ ਹੈ ਸਾਨੂੰ, ਯੂਨਾਹ ਨਬੀ ਨੂੰ ਜਦੋਂ ਨੀਨਵਾ ਵਿੱਚ ਘੱਲਿਆ ਗਿਆ ਤੇ ਯੂਨਾਹ ਨਬੀ ਨੇ ਪਰਮੇਸ਼ਵਰ ਦਾ ਵਚਨ ਤੇ ਸੁਣਿਆ, ਪਰ ਪਰਮੇਸ਼ਵਰ ਦੇ ਵਚਨ ਨੂੰ ਮੰਨਿਆ ਨਹੀਂ। ਔਰ ਬਾਈਬਲ ਸਾਨੂੰ ਸਿਖਾਉਂਦੀ ਹੈ, ਬਾਈਬਲ ਸਾਨੂੰ ਦੱਸਦੀ ਹੈ ਕਿ ਜਦੋਂ ਯੋਨਾ ਨਬੀ ਨੇ ਪਰਮੇਸ਼ਵਰ ਦੇ ਕਲਾਮ ਨੂੰ ਨਹੀਂ ਮੰਨਿਆ, ਨੀਨਵਾ ਨੂੰ ਜਾਣ ਦੀ ਬਜਾਏ ਪਵਿੱਤਰ ਬਾਈਬਲ 'ਚ ਲਿਖਿਆ ਉਹ ਤਰਸ਼ੀਸ਼ ਨੂੰ ਜਾਣ ਵਾਲੇ ਸਮੁੰਦਰੀ ਜਹਾਜ਼ ਵਿੱਚ ਬੈਠ ਗਿਆ।
ਔਰ ਜਦੋਂ ਉਸ ਜਹਾਜ਼ ਵਿੱਚ ਬੈਠ ਗਿਆ, ਯਹੋਵਾ ਪਰਮੇਸ਼ਵਰ ਨੇ ਤੂਫਾਨ ਘੱਲਿਆ, ਉਹ ਜਹਾਜ਼ ਡੋਲਣਾ ਸ਼ੁਰੂ ਹੋ ਗਿਆ। ਔਰ ਉੱਥੇ ਦੇ ਮਲਾਹਾਂ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਜਹਾਜ਼ ਨੂੰ ਬਚਾਇਆ ਜਾ ਸਕੇ, ਪਰ ਜਿਹੜਾ ਉਸ ਜਗ੍ਹਾ ਦੇ ਉੱਤੇ ਤੂਫਾਨ ਸੀ ਸਮੁੰਦਰ ਦੇ ਵਿੱਚ, ਉਹ ਵੱਧਦਾ ਹੀ ਜਾ ਰਿਹਾ ਸੀ। ਸਮੁੰਦਰ ਦਾ ਜਿਹੜਾ ਤੂਫਾਨ ਸੀ ਉਹ ਵੱਧਦਾ ਹੀ ਜਾ ਰਿਹਾ ਸੀ, ਉਹਨਾਂ ਦੇ ਵੱਸ ਵਿੱਚ ਨਹੀਂ ਸੀ। ਔਰ ਫਿਰ ਉਹਨਾਂ ਨੇ ਆਪੋ ਆਪਣੇ ਦੇਵ ਨੂੰ ਪੁਕਾਰਿਆ ਔਰ ਜੋ ਵੀ ਉਹਨਾਂ ਦੀਆਂ ਵਿਧੀਆਂ ਸੀ ਉਹਨਾਂ ਨੂੰ ਪੂਰਾ ਕੀਤਾ, ਪਰ ਤੂਫਾਨ ਫਿਰ ਵੀ ਨਾ ਰੁਕਿਆ। ਫਿਰ ਉਹਨਾਂ ਨੇ ਵੇਖਿਆ ਵੀ ਕੀ ਕਾਰਨ ਹੋ ਸਕਦਾ, ਕਿ ਸਾਡੇ ਚੋਂ ਕਿਸੇ ਨੇ ਗੁਨਾਹ ਤਾਂ ਨਹੀਂ ਕੀਤਾ, ਇਹ ਕਿਸ ਦੀ ਵਜ੍ਹਾ ਦੇ ਕਾਰਨ ਐਡਾ ਵੱਡਾ ਜਿਹੜਾ ਮਾੜਾ ਹਾਲਾਤ ਸਾਡੇ ਨਾਲ ਹੋਏ ਆ, ਇਹ ਕਿਉਂ ਹੋਏ ਆ। ਤੇ ਫਿਰ ਉਹਨਾਂ ਨੇ ਪਰਚੀਆਂ ਪਾਈਆਂ ਤੇ ਇੱਕ ਪਰਚੀ ਚੱਕੀ, ਜਿੰਨੇ ਜਹਾਜ਼ ਦੇ ਵਿੱਚ ਬੈਠੇ ਹੋਏ ਬੰਦੇ ਸੀਗੇ, ਜਿੰਨੇ ਯਾਤਰੀ ਸੀ, ਉਹਨਾਂ ਦੇ ਵਿੱਚੋਂ ਸਾਰਿਆਂ ਦੇ ਨਾਮ ਜਿਹੜੇ ਆ ਪਰਚੀਆਂ ਵਿੱਚ ਲਿਖੇ ਗਏ। ਅਤੇ ਜਦੋਂ ਪਰਚੀ ਚੱਕੀ ਤੇ ਉਹ ਯੂਨਾਹ ਨਬੀ ਦੇ ਨਾਮ ਦੀ ਨਿਕਲੀ। ਔਰ ਜਦੋਂ ਉਸ ਨੂੰ ਲੱਭਿਆ, ਉਹ ਜਹਾਜ਼ ਦੇ ਪਿਛਲੇ ਪਾਸੇ ਹੇਠਲੇ ਪਾਸੇ ਦੇ ਵਿੱਚ ਸੁੱਤਾ ਪਿਆ, ਬਾਈਬਲ ਦੱਸਦੀ ਹੈ। ਉਹਨੂੰ ਜਗਾਇਆ ਤੇ ਕਿਹਾ, ਭਾਈ ਕੀ ਤੈਨੂੰ ਕੋਈ ਫਿਕਰ ਨਹੀਂ, ਅਸੀਂ ਸਾਰੇ ਡੁੱਬਦੇ ਜਾ ਰਹੇ ਹਾਂ ਤੇ ਤੂੰ ਬੜੀ ਚੈਨ ਦੇ ਨਾਲ ਸੁੱਤਾ ਪਿਆ। ਉਹਨੂੰ ਉਠਾਇਆ ਤੇ ਉਹਨੂੰ ਕਿਹਾ ਵੀ ਦੱਸ, ਤੂੰ ਐਸਾ ਕੀ ਕੀਤਾ ਜਿਹਦੇ ਕਾਰਨ ਇਹ ਬਿਪਤਾ ਸਾਡੇ ਉੱਤੇ ਆਈ? ਕਹਿੰਦਾ, ਮੈਂ ਜਿਉਂਦੇ ਯਹੋਵਾ ਦਾ ਨਬੀ ਹਾਂ, ਮੈਨੂੰ ਪਰਮੇਸ਼ਵਰ ਨੇ ਜੋ ਆਗਿਆ ਦਿੱਤੀ ਸੀ ਮੈਂ ਉਸ ਆਗਿਆ ਦੇ ਵਿਰੁੱਧ ਚੱਲਿਆ, ਜਿਸ ਦੇ ਕਾਰਨ ਇਹ ਐਡੀ ਵੱਡੀ ਆਫਤ ਤੁਹਾਡੇ ਉੱਤੇ ਆਈ ਹੈ। ਮੇਰੇ ਪ੍ਰਭੂ ਪਰਮੇਸ਼ਵਰ ਦੇ ਵਚਨ ਨੂੰ ਤੋੜਨ ਦੇ ਕਾਰਨ ਹੀ ਤੁਹਾਡੇ ਉੱਤੇ ਆਫਤ ਜਿਹੜੀ ਹੈ ਆਈ ਹੈ। ਤੇ ਫਿਰ ਉਹਨਾਂ ਨੇ ਕਿਹਾ, ਕੀ ਕੀਤਾ ਜਾਵੇ ਇਹਦਾ? ਕਹਿੰਦਾ, ਮੈਨੂੰ ਚੱਕ ਕੇ ਪਾਣੀ ਵਿੱਚ ਸੁੱਟ ਦਿਓ। ਜਦੋਂ ਇਹ ਗੱਲ ਕਹੀ ਕਿ ਮੈਨੂੰ ਚੱਕ ਕੇ ਪਾਣੀ ਵਿੱਚ ਸੁੱਟ ਦਿਓ, ਤੇ ਪ੍ਰਭੂ ਦਾ ਵਚਨ ਦੱਸਦਾ, ਪ੍ਰਭੂ ਦਾ ਜਿਉਂਦਾ ਕਲਾਮ ਦੱਸਦਾ, ਪ੍ਰਭੂ ਦੀ ਬਾਣੀ ਦੱਸਦੀ ਹੈ, ਜਦੋਂ ਉਹਨਾਂ ਨੇ ਚੱਕ ਕੇ ਪਾਣੀ ਵਿੱਚ ਸੁੱਟ ਦਿੱਤਾ ਉਹਨੂੰ, ਜਦੋਂ ਉਹਨਾਂ ਨੇ ਚੁੱਕ ਕੇ ਪਾਣੀ ਵਿੱਚ ਸੁੱਟ ਦਿੱਤਾ ਤੇ ਉਸੇ ਵੇਲੇ ਤੂਫਾਨ ਸ਼ਾਂਤ ਹੋ ਗਿਆ। ਉਧਰ ਯਹੋਵਾ ਪਰਮੇਸ਼ਵਰ ਨੇ ਮੱਛੀ ਨੂੰ ਹੁਕਮ ਦਿੱਤਾ ਵੀ ਇੱਕ ਬੰਦਾ ਜਿਹੜਾ ਸਮੁੰਦਰ ਦੇ ਪਾਣੀ ਵਿੱਚ ਸੁੱਟਿਆ ਜਾ ਰਿਹਾ, ਤੂੰ ਉਹਨੂੰ ਨਿਗਲ ਜਾਣਾ। ਤੇ ਮ- ਮੱਛੀ ਨੇ ਉਸੇ ਤਰ੍ਹਾਂ ਕੀਤਾ। ਬਾਈਬਲ ਦੇ ਅੰਦਰ ਲਿਖਿਆ ਗਿਆ, ਤਿੰਨ ਦਿਨ ਤਿੰਨ ਰਾਤਾਂ ਯੂਨਾਹ ਨਬੀ ਜਿਹੜਾ ਮੱਛੀ ਦੇ ਢਿੱਡ ਵਿੱਚ ਰਿਹਾ। ਕੈਸੀ ਹਾਲਾਤ ਸੀ ਮੱਛੀ ਦੇ ਢਿੱਡ ਦੇ ਅੰਦਰ। ਮੇਰੇ ਭਾਈ ਭੈਣੋ, ਇਹ ਯੂਨਾਹ ਨਬੀ ਦੇ ਵਾਸਤੇ ਸਭ ਤੋਂ ਮਾੜੇ ਦਿਨ ਸੀਗੇ। ਇਹ ਯੂਨਾਹ ਨਬੀ ਦੇ ਵਾਸਤੇ ਮਾੜੇ ਦਿਨ ਸੀਗੇ, ਕਿਉਂਕਿ ਉਹਨੂੰ ਪੀੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉਹਨੂੰ ਬਹੁਤ ਸਾਰੀਆਂ ਪੀੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਪਰ ਬਾਈਬਲ ਦੱਸਦੀ ਹੈ ਯੂਨਾਹ ਨਬੀ ਨੇ ਮੱਛੀ ਦੇ ਢਿੱਡ ਵਿੱਚ ਹੀ ਗੋਡੇ ਟੇਕ ਕੇ ਪ੍ਰਾਰਥਨਾ ਕੀਤੀ। ਯੂਨਾਹ ਨਬੀ ਨੇ ਮੱਛੀ ਦੇ ਢਿੱਡ ਵਿੱਚ ਹੀ ਜਦੋਂ ਪ੍ਰਾਰਥਨਾ ਕੀਤੀ, ਪਰਮੇਸ਼ਵਰ ਨੇ ਯੂਨਾਹ ਨਬੀ ਦੀ ਪ੍ਰਾਰਥਨਾ ਨੂੰ ਸੁਣਿਆ।
ਤੇ ਪਰਮੇਸ਼ਵਰ ਨੇ ਮੱਛੀ ਨੂੰ ਕਿਹਾ, ਇਹਨੂੰ ਨੀਨਵਾ ਦੇ ਕੰਢੇ ਉੱਤੇ ਜਾ ਕੇ ਕੀ ਕਰ, ਉਗਲਸ਼ ਦੇ। ਤੇ ਮੱਛੀ ਨੇ ਉਸੇ ਤਰ੍ਹਾਂ ਕੀਤਾ। ਮੇਰੇ ਭਾਈਓ ਅਤੇ ਭੈਣੋ, ਪ੍ਰਭੂ ਦਾ ਕਲਾਮ, ਪਰਮੇਸ਼ਵਰ ਦਾ ਵਚਨ, ਪਰਮੇਸ਼ਵਰ ਦਾ ਹੌਲੀ ਕਲਾਮ ਸਾਨੂੰ ਇਹ ਸਿਖਾਉਂਦਾ ਆ ਕਿ ਇਹ ਮਾੜੇ ਦਿਨ ਆਉਂਦੇ ਕਿਉਂ ਐ? ਯੂਨਾਹ ਮਾੜੇ ਦਿਨਾਂ ਚੋਂ ਕਿੱਦਾਂ ਨਿਕਲਿਆ ਬਾਹਰ? ਉਹਦੇ ਤੇ ਆਏ ਇਸ ਕਰਕੇ ਕਿਉਂਕਿ ਉਹਨੇ ਯਹੋਵਾ ਦਾ ਹੁਕਮ ਤੋੜਿਆ। ਤੇ ਯੂਨਾਹ ਮਾੜੇ ਹਾਲਾਤਾਂ ਵਿੱਚੋਂ, ਮਾੜੇ ਸਮੇਂ ਚੋਂ, ਮਾੜੇ ਦਿਨ ਵਿੱਚੋਂ ਇਹ ਇਸ ਤਰ੍ਹਾਂ ਬਾਹਰ ਨਿਕਲਿਆ ਜਦੋਂ ਉਹਨੇ ਪ੍ਰਾਰਥਨਾ ਕੀਤੀ, ਆਪਣੇ ਗੁਨਾਹਾਂ ਤੋਂ ਮਾਫੀ ਮੰਗੀ, ਆਪਣੀਆਂ ਬਦੀਆਂ, ਆਪਣੇ ਪਾਪਾਂ ਦਾ ਇਕਰਾਰ ਕੀਤਾ ਕਿ ਪ੍ਰਭੂ ਅੱਜ ਤੋਂ ਬਾਅਦ ਮੈਂ ਤੇਰੇ ਹੁਕਮਾਂ ਦੀ ਪਾਲਣਾ ਕਰਾਂਗਾ, ਕਦੀ ਵੀ ਮੈਂ ਤੇਰੇ ਹੁਕਮਾਂ ਨੂੰ ਤੋੜਾਂਗਾ ਨਹੀਂ, ਕਦੀ ਵੀ ਮੈਂ ਤੇਰੀ ਵਾਚਾ ਨੂੰ ਛੱਡ ਕੇ ਨਹੀਂ ਭੱਜਾਂਗਾ। ਜਦੋਂ ਇਸ ਤਰ੍ਹਾਂ ਦੀ ਪ੍ਰਾਰਥਨਾ ਯੂਨਾਹ ਨਬੀ ਨੇ ਕੀਤੀ ਪਰਮੇਸ਼ਵਰ ਦੇ ਅੱਗੇ, ਤੇ ਬਾਈਬਲ ਸਾਨੂੰ ਸਿਖਾਉਂਦੀ ਹੈ ਪਰਮੇਸ਼ਵਰ ਨੇ ਯੂਨਾਹ ਨਬੀ ਦੀ ਪ੍ਰਾਰਥਨਾ ਨੂੰ ਸੁਣਿਆ ਅਤੇ ਉਸ ਨੂੰ ਫਿਰ ਤੋਂ ਪਰਮੇਸ਼ਵਰ ਨੇ ਉਸੇ ਦਿਸ਼ਾ ਦੀ ਵੱਲ ਘੱਲਿਆ। ਔਰ ਮੱਛੀ ਨੇ ਨੀਨਵਾ ਦੇ ਕੰਢੇ ਦੇ ਉੱਤੇ ਜਾ ਕੇ ਗਲਸ਼ਿਆ। ਯੂਨਾਹ ਨਬੀ ਨੇ ਉੱਥੇ ਜਾ ਕੇ ਪ੍ਰਚਾਰ ਕੀਤਾ। ਉਹਦੇ ਪ੍ਰਚਾਰ ਦਾ ਇੰਨਾ ਅਸਰ ਹੋਇਆ ਵੀ ਡੰਗਰਾਂ ਤੋਂ ਲੈ ਕੇ, ਜਾਨਵਰਾਂ ਤੋਂ ਲੈ ਕੇ, ਬੱਚਿਆਂ ਤੋਂ ਲੈ ਕੇ, ਜਿਹੜਾ ਤਖਤਾਂ ਦੇ ਉੱਤੇ ਬੈਠਣ ਵਾਲਾ ਉੱਥੇ ਦਾ ਰਾਜਾ ਸੀ, ਉਹਨੇ ਵੀ ਕੀ ਕੀਤਾ, ਆਪਣਾ ਸ਼ਾਹੀ ਤਖਤ ਤਿਆਗਿਆ। ਉਹਨੇ ਆਪਣੇ ਸ਼ਾਹੀ ਕੱਪੜੇ ਛੱਡ ਕੇ, ਸ਼ਾਹੀ ਖਾਣਾ ਭੋਜਨ ਛੱਡਿਆ ਤੇ ਹੋਕਾ ਦਵਾਇਆ, ਸਭ ਲੋਕ ਰੋਟੀ ਛੱਡ ਕੇ, ਪਾਣੀ ਛੱਡ ਕੇ, ਔਰ ਸਭ ਲੋਕ ਯਹੋਵਾ ਅੱਗੇ ਤਰਲੇ ਕਰੋ, ਕੀ ਜਾਣੀਏ ਕਿ ਸਾਡੇ ਪਾਪ ਖਿਮਾ ਕੀਤੇ ਜਾਣ। ਔਰ ਮੇਰੇ ਭਾਈਓ ਅਤੇ ਭੈਣੋ, ਪਰਮੇਸ਼ਵਰ ਦਾ ਵਚਨ ਦੱਸਦਾ ਪਰਮੇਸ਼ਵਰ ਨੇ ਨੀਨਵਾ ਦੇ ਲੋਕਾਂ ਨੂੰ ਮਾਫ ਕਰ ਦਿੱਤਾ, ਪਰਮੇਸ਼ਵਰ ਨੇ ਨੀਨਵਾ ਦੇ ਲੋਕਾਂ ਉੱਤੇ ਦਇਆ ਕਰ ਦਿੱਤੀ, ਪਰਮੇਸ਼ਵਰ ਨੇ ਨੀਨਵਾ ਦੇ ਲੋਕਾਂ ਨੂੰ ਖਿਮਾ ਕਰ ਦਿੱਤਾ ਔਰ ਪਰਮੇਸ਼ਵਰ ਨੇ ਫਿਰ ਤੋਂ ਉਹਨਾਂ ਨੂੰ ਬਚਾ ਲਿਆ ਔਰ ਯੂਨਾਹ ਨਬੀ ਨੂੰ ਵੀ ਮਾੜੇ ਦਿਨਾਂ ਚੋਂ ਬਾਹਰ ਕੱਢ ਲਿਆ। ਸੋ ਅੱਜ ਦਾ ਮੈਸੇਜ ਤੁਹਾਡੇ ਵਾਸਤੇ ਇਹੀ ਸੀ। ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇ, ਵੱਡੀ ਕਿਰਪਾ ਕਰੇ। ਸਾਰਿਆਂ ਨੂੰ ਪਿਆਰ ਭਰਿਆ ਸਲਾਮ। ਪ੍ਰਭੂ ਦੀ ਆਸ਼ੀਸ਼ ਤੁਹਾਡੇ ਨਾਲ ਹੋਵੇ। ਆਮੀਨ।